ਇਹਦਾ ਕਾਰਨ ਇਹ ਸੀਗਾ, ਸਾਡਾ ਰਾਹੋਂ ਰੋਡ ਦਾ ਜਿਹੜਾ ਮੁੱਦਾ ਹੈਗਾ, ਬਾਰਾਂ ਤੇਰਾਂ ਸਾਲ ਤੋਂ ਪੈਂਡਿੰਗ, ਸੜਕ ਨਹੀਂ ਬਣੀ। ਉਹਦਾ ਜਿੰਨਾ ਅਸੀਂ ਕੰਮ ਕਰਾਇਆ, ਅੱਗੇ ਧਰਨੇ ਲਾ ਕੇ ਕਰਵਾਇਆ, ਠੀਕ ਹੈ ਨਾ? ਤੇ ਜਿਹੜਾ ਰਹਿੰਦੇ ਕੰਮ ਆ, ਉਹ ਵੀ ਧਰਨੇ ਲਾ ਕੇ ਆਉਣੇ ਆ। ਉਦਾਂ ਦਾ ਸਰਕਾਰਾਂ ਨਹੀਂ ਕਰਦੀਆਂ, ਰੋਕ ਕੇ ਬਹਿ ਜਾਂਦੇ। ਉਹਦੇ ਲਈ ਧਰਨਾ ਲਾਇਆ ਸੀ। ਇੱਕ ਜਿਹੜੇ ਅਸੀਂ ਰੋਜ਼ ਲੰਘਦੇ ਆ ਰਾਹੋਂ ਰੋਡ ਤੋਂ, ਸੜਕਾਂ ਦੇ ਉੱਤੇ ਰੇਹੜੀ ਫੜੀ ਬਹੁਤ ਆ। ਪਹਿਲਾਂ ਦੁਕਾਨ ਵਾਲਾ ਆਪਣਾ ਸਮਾਨ ਲਾ ਕੇ ਬਾਹਰ ਬੈਠਾ, ਅੱਗੇ ਰੇਹੜੀ ਤਿੰਨ ਰੇਹੜੀਆਂ ਖੜਾ ਕੇ ਬੈਠਾ, ਅੱਗੇ ਗੱਡੀ ਖੜ ਜਾਂਦੀ ਆ, ਆ ਕੇ ਸਮਾਨ ਖਰੀਦਣ ਵਾਲੀ ਜਾਂ ਮੋਟਰਸਾਈਕਲ। ਸੜਕ ਦੇ ਉੱਤੇ ਲੰਘਣ ਦੀ ਜਗ੍ਹਾ ਨਹੀਂ ਆ। ਚੁੰਗੀ ਤੋਂ ਬਸਤੀ ਜੋਧੇਵਾਲ ਤੋਂ ਲੈ ਕੇ ਖਵਾਜਕਾਂ ਤੱਕ ਇਹੀ ਹਾਲ ਆ। ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ, ਪ੍ਰਸ਼ਾਸਨ ਨੇ ਉਹ ਮੰਗਾਂ ਮੰਨਿਆ, ਰੇਹੜੀ ਫੜੀ ਵੀ ਚੁਕਾਈ ਆ ਔਰ ਉਹਨਾਂ ਨੇ ਭਰੋਸਾ ਦਿੱਤਾ ਜੇ ਦੁਬਾਰਾ ਰੇਹੜੀ ਫੜੀ ਇੱਥੇ ਲੱਗੇਗੀ, ਕਹਿੰਦੇ ਵੀ ਦੁਕਾਨ ਵਾਲੇ ਤੇ ਪਰਚਾ ਦੇਵਾਂਗੇ, ਠੀਕ ਹੈ ਨਾ? ਅੱਜ ਅਸੀਂ ਵੀ ਸਾਰਿਆਂ ਨੂੰ ਬੇਨਤੀ ਕਰਕੇ ਆਏ ਹਾਂ, ਦੁਕਾਨਦਾਰ ਵੀ ਸਾਡੇ ਭਰਾ ਵਾ, ਪਰ ਲੰਘਣ ਲਈ ਜਗ੍ਹਾ ਤਾਂ ਚਾਹੀਦੀ ਆ ਨਾ ਯਾਰ, ਮਜਬੂਰੀ ਆ ਸਾਡੀ। ਆ ਮੇਰੇ ਖਿਆਲ ਘੰਟਾ ਡੇਢ ਘੰਟਾ ਹੋ ਗਿਆ ਫ੍ਰੀ ਕੀਤਾ ਹੋਇਆ। ਹੁਣ ਪ੍ਰਸ਼ਾਸਨ ਨੇ ਕਿਹਾ ਵੀ ਜਿਹੜਾ ਰਾਹੋਂ ਰੋਡ ਦੀ ਸੜਕ ਦਾ ਕੰਮ ਆ, ਉਹ ਜਿਹੜਾ ਕੱਲ੍ਹ ਤੋਂ ਹੀ ਜਿਹੜਾ ਬ- ਬਾਲੀਆ ਪੈਲਸ ਤੋਂ ਸ਼ੁਰੂ ਕਰ ਦਿੱਤਾ ਜਾਊਗਾ ਖਵਾਜਕਾਂ ਵਾਲੇ ਪਾਸੇ ਨੂੰ, ਤੇ ਜਿਹੜਾ ਜੰਗਲ ਵਾਲਾ ਕੰਮ ਵੀ, ਤੇ ਇੱਕ ਗਲੀਆਂ ਤੋਂ ਤੋਗਣ ਵਾਲੀ ਸੜਕ ਔਰ ਜਿਹੜੀਆਂ ਪਿੰਡਾਂ ਦੀਆਂ ਸੜਕਾਂ, ਰੋਡ ਬੂਥਗੜ੍ਹ ਸਰਹਾਲੀ ਕਲੋਨੀ ਵਾਲੇ ਜਿਹੜੀਆਂ ਹੋਰ ਵੀ ਲਿੰਕਾਂ ਵੀ ਉਹਨਾਂ ਦੀਆਂ, ਉਹਨਾਂ ਨੇ ਕਿਹਾ ਵੀ ਸੜਕਾਂ ਦਾ ਅਸੀਂ ਕੰਮ ਸ਼ੁਰੂ ਕਰ ਦਿੰਦੇ।
ਇੱਕ ਟਿੱਪਰਾਂ ਦਾ ਮੁੱਦਾ ਵੀ ਚੱਕਿਆ ਸੀ।
ਹਾਂ ਬਿਲਕੁਲ, ਉਹ ਵੀ ਉਹਨਾਂ ਨੇ ਮੰਨਿਆ ਵੀ ਜਿਹੜਾ ਲੁਧਿਆਣੇ ਦੇ ਟਿੱਪਰ ਨੇ, ਲੁਧਿਆਣੇ ਸ਼ਹਿਰ ਦੇ, ਉਹੀ ਲੰਘਣਗੇ, ਵੀ ਦੂਜੇ ਜ਼ਿਲ੍ਹਿਆਂ ਵਾਲਾ ਕੋਈ ਖੰਨੇ ਨੂੰ ਜਾਂਦਾ, ਕੋਈ ਸਮਰਾਲੇ ਨੂੰ ਜਾਂਦਾ ਜਾਂ ਬਠਿੰਡੇ ਨੂੰ ਜਾਂਦਾ, ਉਹ ਇੱਧਰ ਦੀ ਨਹੀਂ ਲੰਘਣ ਦਿੱਤੇ ਜਾਣਗੇ ਰਾਹੋਂ ਰੋਡ ਦੇ ਉੱਤੇ। ਉਹ ਵਾਇਆ ਟੋਲ ਹੀ ਆਉਣਗੇ, ਠੀਕ ਹੈ ਨਾ? ਜੇ ਕੋਈ ਹੈਗਾ ਵਾ ਤਾਂ ਉਹਦੇ ਤੇ ਫਿਰ ਕਾਰਵਾਈ ਕੀਤੀ ਜਾਊਗੀ। ਔਰ ਜਿਹੜਾ ਉਹਨਾਂ ਦਾ ਸਮਾਂ ਜਿਹੜਾ ਵਾ ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੱਕ, ਉਹ ਦਿਨ ਦੇ ਵਿੱਚ ਕੋਈ ਟਿੱਪਰ ਨਹੀਂ ਲੰਘੂਗਾ, ਕਿਉਂਕਿ ਉਹਦੇ ਨਾਲ ਦਿੱਕਤ ਪਰੇਸ਼ਾਨੀ ਬਹੁਤ ਆਉਂਦੀ ਹੈ। ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ, ਜੇ ਇਹ ਮੰਗਾਂ ਤੇ ਖਰੇ ਉਤਰਦੇ ਆ ਤਾਂ ਬਹੁਤ ਵਧੀਆ ਗੱਲ ਆ, ਫਿਰ ਧੰਨਵਾਦੀ ਆ। ਜੇ ਨਹੀਂ ਉਤਰਦੇ ਫਿਰ ਅੱਗੇ ਨੂੰ ਫੇਰ ਟੋਲ ਫ੍ਰੀ ਕਰ ਲਾਂਗੇ, ਫਿਰ ਅਣਸਮ ਅਣਮਿੱਥੇ ਸਮੇਂ ਲਈ ਕਰਾਂਗੇ, ਠੀਕ ਹੈ ਨਾ? ਫਿਰ ਇਦਾਂ ਛੱਡਦੇ ਨਹੀਂ ਹੈਗੇ। ਅੱਜ ਦਾ ਯੂਨੀਅਨ ਸਾਡੀ ਆਈ ਹੈ ਇੱਥੋਂ ਹਲਕਾ ਸਾਹਨੇਵਾਲ ਦੇ ਵਿੱਚੋਂ, ਜਿਹੜੇ ਸਾਡੇ ਪਿੰਡ ਹੀ ਆਏ ਰਾਹੋਂ ਰੋਡ ਵਾਲੇ। ਫਿਰ ਇਹ ਸਾਡੀ ਯੂਨੀਅਨ ਜਿਹੜੀ ਹੈ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ, ਫਿਰ ਸਾਰੇ ਹੀ ਬੈਠਾਂਗੇ ਆ ਕੇ, ਠੀਕ ਹੈ ਨਾ? ਫਿਰ ਕੱਟਾ ਕੱਟੀਏ ਦਾ ਕੱਢ ਕੇ ਜਾਵਾਂਗੇ, ਕੋਈ ਗੱਲ ਨਹੀਂ, ਸਾਰਾ ਕੰਮ ਕਰਵਾ ਕੇ ਜਾਵਾਂਗੇ। ਸੋ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਹੈ, ਜਿਹੜਾ ਵਾਅਦਾ ਪ੍ਰਸ਼ਾਸਨ ਨੇ ਕੀਤਾ, ਪੀਡਬਲਯੂਡੀ ਦੇ ਅਧਿਕਾਰੀ ਸੀ, ਐਸਡੀਐਮ ਮੈਡਮ ਸੀ, ਆਪਣੇ ਵਾਅਦੇ ਦੇ ਉੱਤੇ ਖਰਾ ਉਤਰਨ। ਔਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ ਤੁਸੀਂ ਖਰਾ ਨਹੀਂ ਉਤਰਦੇ ਫਿਰ ਸਾਨੂੰ ਮੁੜ ਕੇ ਨਾ ਕਿਹੋ ਵੀ ਟੋਲ ਪਲਾਜ਼ਾ ਫ੍ਰੀ ਤੁਸੀਂ ਕੀਤਾ ਵਾ, ਇਹਨੂੰ ਬੰਦ ਕਰ ਦਿਓ। ਨਹੀਂ, ਅਸੀਂ ਵੀ ਟੋਲ ਫ੍ਰੀ ਰੱਖਾਂਗੇ, ਧਰਨਾ ਲੱਗੂਗਾ ਫਿਰ ਪੱਕਾ। ਫਿਰ ਸਾਡੇ ਹੱਥ ਖੜੇ ਆ, ਅਸੀਂ ਜਨਤਾ ਦੇ ਛਿੱਤਰ ਨਹੀਂ ਖਾਣੇ, ਅਸੀਂ ਜਨਤਾ ਨਾਲ ਖੜੇ ਆ। ਜਿਹੜੇ ਸਾਡੇ ਨਾਲ ਖੜੇ, ਅਸੀਂ ਉਹਨਾਂ ਨਾਲ ਖੜੇ ਆ, ਅਸੀਂ ਵੀ ਪ੍ਰਸ਼ਾਸਨ ਦੀ ਨਹੀਂ ਸੁਣਨੀ।
ਇਹ ਮਸਲਾ ਸਾਡਾ ਪੁਰਾਣਾ ਜੀ,
ਸੋਲਾਂ ਸਾਲ ਹੋ ਗਏ ਸਾਡਾ ਰਾਹੋਂ ਰੋਡ ਨਹੀਂ ਸੀ ਬਣਦਾ। ਉਹਦੇ ਨਾਲ ਇੱਕ ਮਸਲਾ ਅੱਜ ਸਾਡਾ ਰੇਹੜੀ ਫੜੀ ਵਾਲਿਆਂ ਦਾ ਸੀਗਾ, ਜਿਹੜੀ ਕਿ ਰਾਹੋਂ ਰੋਡ ਦੇ ਉੱਪਰ ਚੁੰਗੀ ਤੋਂ ਲੈ ਕੇ ਮਿਹਰਬਾਨ ਤੱਕ ਬੜੀ ਵੱਡੀ ਤਾਦਾਦ ਦੇ ਵਿੱਚ ਰੇਹੜੀ ਫੜੀ ਲੱਗਦੀ ਸੀਗੀ ਔਰ ਰੋਡ ਬਲੌਕ ਹੋ ਜਾਂਦਾ ਸੀ, ਸਾਨੂੰ ਲੰਘਣ 'ਚ ਬੜੀ ਪ੍ਰੋਬਲਮ ਆਉਂਦੀ ਸੀ। ਉਹ ਇਹਨਾਂ ਨੇ ਚੁਕਾਤੀ ਆ, ਸਾਫ਼ ਕਰਾਤੀ ਆ ਤੇ ਰਾਹੋਂ ਰੋਡ ਕਹਿੰਦੇ ਸਵੇਰੇ ਅਸੀਂ ਦੁਬਾਰੇ ਸ਼ੁਰੂ ਕਰਾ ਦਾਂਗੇ, ਜਿੱਥੋਂ ਅਸੀਂ ਕਿਹਾ ਉੱਥੋਂ ਕਹਿੰਦੇ ਸ਼ੁਰੂ ਕਰਾ ਦਾਂਗੇ। ਇਹ ਫੈਸਲਾ ਹੋਇਆ। ਟਿੱਪਰਾਂ ਜਿਹੜੇ ਟਿੱਪਰ ਸਾਡੇ ਪੰਜ ਛੇ ਸੌ ਟਿੱਪਰ ਉੱਧਰ ਦੀ ਲੰਘਦਾ ਸੀ, ਉਹ ਅਸੀਂ ਇਹਨਾਂ ਨੂੰ ਕਹਿ ਕੇ ਬੰਦ ਕਰਾਇਆ ਵਾ। ਉਹ ਕਹਿੰਦੇ ਵੀ ਜਿਹੜਾ ਟਿੱਪਰ ਸਾਹਨੇਵਾਲ ਦਾ ਜਾਂ ਲੁਧਿਆਣੇ ਦਾ ਹੋਊਗਾ ਉਹ ਉੱਥੇ ਰਹੂਗਾ, ਬਾਕੀ ਟਿੱਪਰ ਉੱਪਰ ਦੀ ਆਉਣਗੇ। ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਦਿੰਦਾ, ਤੇ ਜੇ ਨਹੀਂ ਕੰਮ ਕਰਨਗੇ, ਜੇ ਦੁਬਾਰੇ ਉੱਥੇ ਰੇਹੜੀ ਫੜੀ ਲੱਗਦੀ ਆ ਤਾਂ ਅਸੀਂ ਦੁਬਾਰੇ ਆਵਾਂਗੇ, ਦੁਬਾਰੇ ਚੁਕਾਵਾਂਗੇ। ਜੇ ਸਾਡਾ ਰੋਡ ਨਹੀਂ ਬਣਦਾ ਤਾਂ ਤਾਂ ਵੀ ਅਸੀਂ ਦੁਬਾਰੇ ਆਣ ਕੇ ਇੱਥੇ ਫੇਰ ਇਹਨੂੰ ਟੋਲ ਪਲਾਜ਼ੇ ਨੂੰ ਫ੍ਰੀ ਕਰਾਂਗੇ।
ਨਹੀਂ, ਆਸ਼ਵਾਸਨ ਤਾਂ ਜੋ ਐਸਡੀਐਮ ਸਾਹਿਬ ਕਹਿ ਕੇ ਗਏ ਨੇ, ਉਹ ਬਿਲਕੁਲ ਕੱਲ੍ਹ ਤੋਂ ਕੰਮ ਸ਼ੁਰੂ ਕਰ ਦੇਣਗੇ। ਤੇ ਬਟ ਮੈਂ ਤੁਹਾਡੇ ਥਰੂ ਇਹ ਵੀ ਕਹਿਣਾ ਵੀ ਆਪਾਂ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੀ ਬੈਠ ਕੇ ਹੱਲ ਹੋ ਸਕਦੀ, ਜਿਹੜੀ ਉੱਥੋਂ ਸ਼ੁਰੂ 'ਚ ਹੋ ਸਕਦੀ ਸੀ, ਉੱਥੇ ਹੀ ਰੁਕ ਜਾਣਾ ਚਾਹੀਦਾ ਸੀ, ਇੱਥੇ ਆਉਣ ਦੀ ਜ਼ਰੂਰਤ ਨਹੀਂ। ਇਹਦੇ ਨਾਲ ਨੁਕਸਾਨ ਵੀ ਹੁੰਦਾ, ਹਾਈਵੇ ਅਥਾਰਟੀ ਦਾ ਵੀ ਨੁਕਸਾਨ ਹੈ, ਪੈਸੇ ਵੀ, ਪਬਲਿਕ ਵੀ ਹੈਰਾਨ ਹੁੰਦੀ ਹੈ, ਇਹ ਚੀਜ਼ ਨਹੀਂ ਹੋਣੀ।
ਇਹਨਾਂ ਨੇ ਸਮਾਂ ਕਿੰਨਾ ਮੰਗਿਆ ਸਰ? ਕੋਈ ਸਮੇਂ ਦੀ ਗੱਲ ਹੋਈ ਹੈ ਨਾ?
ਸਮਾਂ ਉਹ ਕਹਿੰਦੇ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰਦੇ ਹਾਂ ਕੰਮ ਕੰਮ ਬਾਕੀ ਉਹਨਾਂ ਨੇ ਕਹਿਤਾ, ਜੇ ਐਸਡੀਐਮ ਸਾਹਿਬ ਨੇ ਕਿਹਾ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ ਤਾਂ ਸਾਡੇ ਨਾਲ ਆ ਕੇ ਰਾਬਤਾ ਕਾਇਮ ਕਰ ਲੈਣ। ਕਿਹੜੀਆਂ ਕਿਹੜੀਆਂ ਰੋਡਾਂ ਕਦੋਂ ਕਦੋਂ ਕਿਵੇਂ ਬਣਾਉਣੀਆਂ, ਸਾਰਾ ਸ਼ਡਿਊਲ ਉਹਨਾਂ ਦੇ ਕੋਲ।
ਤੁਹਾਡਾ ਬਹੁਤ ਵਧੀਆ ਕੰਮ ਰਿਹਾ ਜੀ ਹਰਪਾਲ ਜੀ, ਬਹੁਤ ਬਹੁਤ ਸ਼ੁਕਰੀਆ।
ਸਰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਕੰਮ ਦੁਬਾਰਾ ਨਹੀਂ ਹੋਏ ਤਾਂ ਫੇਰ ਟੋਲ ਪਲਾਜ਼ੇ ਨੂੰ ਜਿਹੜਾ ਘੇਰਿਆ ਜਾਏਗਾ।
ਦੇਖੋ ਜੀ, ਟੋਲ ਪਲਾਜ਼ਾ ਘੇਰਨਾ ਨਾ ਘੇਰਨਾ ਇਹ ਤਾਂ ਉਹਨਾਂ ਦਾ ਆਪਣਾ ਡਿਸੀਜਨ ਹੈ। ਬਾਕੀ ਉਹਦੇ 'ਚ ਅਸੀਂ ਐਕਸ਼ਨ ਕੀ ਲੈਣਾ ਅੱਗੇ ਵਾਸਤੇ, ਉਹ ਅਸੀਂ ਦੇਖਣਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜਾ ਕੰਮ ਕਰਨਾ, ਕੰਮ ਲਈ ਆਸ਼ਵਾਸਨ ਦਿੱਤਾ ਤੇ ਕੰਮ ਸ਼ੁਰੂ ਹੋ ਜਾਏ, ਉਹ ਕੰਮ ਉਹਨਾਂ ਦਾ ਹੋ ਜਾਏ ਤੇ ਇਸ ਚੀਜ਼ ਦੀ ਨੌਬਤ ਨਾ ਆਵੇ, ਤੇ ਅਸੀਂ ਤਾਂ ਇਹੀ ਕੋਸ਼ਿਸ਼ ਕਰਾਂਗੇ।
ਸਰ, ਹੁਣ ਇੱਥੋਂ ਜਾ ਰਹੇ ਨੇ ਇਹ ਲੋਕ?
ਬਿਲਕੁਲ ਜੀ, ਜਾ ਰਹੇ ਨੇ, ਕਲੀਅਰ ਕਰਤਾ ਨੇ।
ਤੇ ਇਸ਼ੂ ਆ ਰਿਹਾ ਸੀ ਉੱਥੇ ਜਿਹੜੇ ਆਸ-ਪਾਸ ਦੇ ਪਿੰਡ ਨੇ ਕਿ ਰੋਡ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਤੇ ਉਹਦੇ ਰਿਲੇਟਡ ਅੱਜ ਇਹਨਾਂ ਨੇ ਕਿ ਉੱਥੇ ਉਹਦੇ ਰੋਸ ਪ੍ਰਦਰਸ਼ਨ ਵਜੋਂ ਅੱਜ ਆ ਕੇ ਇੱਥੇ ਨੇ ਲਾਡੋਵਾਲ ਧਰਨਾ ਲਾਇਆ ਸੀ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਰੇਹੜੀਆਂ ਫੜੀਆਂ ਕਾਫੀ ਲੱਗੀਆਂ ਨੇ ਸੜਕਾਂ ਦੇ ਉੱਤੇ, ਜਾਮ ਵੀ ਇਸ ਕਰਕੇ ਲੱਗਦਾ।
ਜਦੋਂ ਆਪਾਂ ਲੁਧੀ- ਕਿਉਂਕਿ ਉਹ ਲੁਧਿਆਣਾ ਦਾ ਕਾਰਪੋਰੇਸ਼ਨ ਦੇ ਅੰਦਰ ਹੈ, ਲੁਧਿਆਣੇ ਦੀ ਮਤਲਬ ਮੇਨ ਮਾਰਕੀਟ ਮਾਰਕੀਟ ਟਾਈਪ ਹੈ, ਅਹ ਉੱਥੇ ਵਸੋਂ ਜਿਹੜੀ ਹੈ ਬਹੁਤ ਜ਼ਿਆਦਾ ਹੈ। ਇਸ ਕਰਕੇ ਉੱਥੇ ਰੇਹੜੀਆਂ ਵਗੈਰਾ ਲੱਗ ਜਾਂਦੀਆਂ ਨੇ ਕਈ ਵਾਰੀ ਸੜਕਾਂ ਦੇ ਉੱਤੇ, ਤਾਂ ਉਹਦੇ ਲਈ ਆਲਰੇਡੀ ਡੀਸੀ ਸਾਹਿਬ ਵੱਲੋਂ ਸਾਰੇ ਮਹਿਕਮਿਆਂ ਨੂੰ ਹਦਾਇਤਾਂ ਹੋ ਗਈਆਂ ਨੇ। ਜਿਹੜੀ ਸੜਕ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਜਿੰਨਾ ਸਟ੍ਰੈਚ ਆਉਂਦਾ, ਉਹਦੇ ਤੇ ਵੀ ਉਹਨਾਂ ਦਾ ਤਹਿ ਬਾਜ਼ਾਰੀ ਅ, ਜਿਹੜਾ ਯੂਨਿਟ ਆ ਉਹ ਕੱਲ੍ਹ ਦਾ ਲੱਗਿਆ ਹੋਇਆ। ਅੱਜ ਤੁਸੀਂ ਸਾਰੇ ਜਣੇ ਉੱਥੋਂ ਹੀ ਲੰਘ ਕੇ ਆਏ ਹੋ, ਆਪਾਂ ਨੂੰ ਪਤਾ ਹੀ ਹੈ ਕਿ ਉੱਥੇ ਅੱਜ ਕਾਫੀ ਜ਼ਿਆਦਾ
ਤੇ ਹਟਾਇਆ ਗਿਆ ਵਾ ਧਰਨਾ?
ਇਹਨਾਂ ਦੀ ਇਹੀ ਮੰਗ ਸੀਗੀ ਕਿ ਐਕਚੁਅਲੀ ਕੀ ਹੈ ਕਿ ਉੱਥੇ ਰੋਡ ਦੀ ਫੋਰ ਲੇਨਿੰਗ ਦਾ ਹੈਗਾ ਪ੍ਰਸਤਾਵ ਹੈ ਜਿਹੜਾ, ਤੇ ਫੋਰ ਲੇਨਿੰਗ ਦੇ ਲਈ ਬਿਜਲੀ ਦੇ ਖੰਭੇ ਸਾਈਡ ਤੇ ਕਰਨੇ ਪੈਣਗੇ, ਤੇ ਬਿਜਲੀ ਦੇ ਖੰਭੇ ਸਾਈਡ ਕਰਦੇ ਆ ਤਾਂ ਉਹ ਇੱਕ ਬਹੁਤ ਲੰਬਾ ਪ੍ਰੋਸੀਜਰ ਹੋ ਜਾਂਦਾ, ਉਹਨਾਂ ਦੀ ਅਪਰੂਵਲ ਵੀ ਔਖੀ ਮਿਲਦੀ ਹੈ ਤੇ ਉਹਨਾਂ ਨੂੰ ਮਤਲਬ ਬਿਜਲੀ ਆਪਾਂ ਨੂੰ ਕੱਟ ਕਰਨੀ ਪੈਂਦੀ ਹੈ, ਕੱਟ ਲਾਉਣੇ ਪੈਂਦੇ ਨੇ।
ਉਹਦੇ ਨਾਲ ਹੁਣ ਉਹ ਥੋੜਾ ਜਿਹਾ ਡਿਲੇ ਵਾਲਾ ਪ੍ਰੋਸੀਜਰ ਹੈ, ਤਾਂ ਇਹਨਾਂ ਦੀ ਮੰਗ ਸੀਗੀ ਕਿ ਜਦ ਤੱਕ ਉਹ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਜਿਹੜੀ ਸੜਕ ਹੈਗੀ ਹੈ, ਜਿੰਨਾ ਬੈੱਡ ਹੈਗਾ, ਉਹਨੂੰ ਹੀ ਤੁਸੀਂ ਮੋਟਰੇਬਲ ਕਰ ਦਿਓ। ਤਾਂ ਉਹ ਇੱਥੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਕਿ ਕੱਲ ਤੋਂ ਹੀ ਅਸੀਂ ਉਹ ਕ- ਉਹਨਾਂ ਨੂੰ ਮੋਟਰੇਬਲ ਕਰਨ ਦਾ, ਯਾਨੀ ਜਿੰਨਾ ਕੁ ਉਹਨੂੰ ਵਧੀਆ ਤੋਂ ਵਧੀਆ ਇਹਨਾਂ ਦੀਆਂ ਗੱਡੀਆਂ ਸੌਖੇ ਤਰੀਕੇ ਨਾਲ ਉਹਦੇ ਤੋਂ ਲੰਘ ਜਾਣ, ਜਿਹੜਾ ਆਲਰੇਡੀ ਬਣਿਆ ਹੋਇਆ, ਉਹਨੂੰ ਅਸੀਂ ਪੈਚ ਵਰਕ ਸਟਾਰਟ ਕਰਾ ਰਹੇ ਹਾਂ ਕੱਲ੍ਹ ਤੋਂ।
ਲੇਕਿਨ ਮੈਮ, ਪੰਜਾਬ ਨੂੰ ਵਸਦਾ ਵਸਦਾ ਨਹੀਂ ਕਰ ਸਕਦੇ ਕਿ ਰੋਡਾਂ ਨਹੀਂ ਬਣਾ ਸਕਦੇ?
ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ, ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ। ਰਾਹੋਂ ਰੋਡ, ਹਾਂ, ਰਾਹੋਂ ਰੋਡ ਹੈ ਜਿਹੜੀ, ਇਹ ਪੀਡਬਲਯੂਡੀ ਦੀ ਸੜਕ ਹੈ।
ਪੀਡੀ ਦੀ ਹੈ ਹਾਂਜੀ।
ਇਹ ਪੀਡਬਲਯੂਡੀ ਦੀ ਸੜਕ ਦਾ ਸਾਰਾ ਕੁਝ ਅਪਰੂਵ ਹੋਇਆ ਹੋਇਆ, ਪੈਸਾ ਵੀ ਸੈਂਕਸ਼ਨ ਹੋਇਆ ਹੋਇਆ। ਸਿਰਫ ਇਹਦੇ 'ਚ ਕੋਈ ਸਕੋਪ ਆਫ ਪ੍ਰੋਜੈਕਟ ਥੋੜਾ ਜਿਹਾ ਚੇਂਜ ਹੋਇਆ ਸੀ।
ਦਸ ਸਾਲ ਲੱਗੇ Ma'am.
Scope of project change ਹੋਣ ਦੇ ਨਾਲ ਉਹਦੇ ਨਾਲ ਇਹਦੀ ਦਿੱਕਤ ਸੀ।
ਕੰਡੀਸ਼ਨ ਕੀ ਸੀ ਮੈਮ, ਉਹਦੇ ਚੇਂਜ ਕੀ ਹੋ ਗਿਆ?
ਇਹਦੇ 'ਚ ਤੁਹਾਨੂੰ ਪੀਡਬਲਯੂਡੀ ਡਿਪਾਰਟਮੈਂਟ ਜਿਹੜਾ ਜ਼ਿਆਦਾ ਦੱਸ ਸਕਦਾ, ਤੁਸੀਂ ਉਹਨਾਂ ਨਾਲ ਇੱਕ ਵਾਰੀ।